ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਧਾਰੀ ਕੁੜੀ ਨੂੰ ਪ੍ਰੀਖਿਆ ਦੇਣ ਤੋਂ ਰੋਕਣ ਦਾ ਮਾਮਲਾ ਹੁਣ ਸੁਪਰੀਮ ਕੋਰਟ ਪਹੁੰਚ ਗਿਆ ਹੈ। ਕਾਰਵਾਈ ਲਈ ਚੀਫ ਜਸਟਿਸ ਨੂੰ ਰਿਪਰੈਜ਼ੈਂਟੇਸ਼ਨ ਭੇਜੀ ਗਈ ਹੈ। ਪ੍ਰੀਖਿਆ ਮੁੜ ਤੋਂ ਕਰਵਾਉਣ ਦੀ ਮੰਗ ਕੀਤੀ ਗਈ ਹੈ। ਪ੍ਰੀਖਿਆ ਰੋਕਣ ਵਾਲਿਆਂ ਤੇ ਪਰਚਾ ਦਰਜ ਕਰਨ ਦੀ ਇਸ ਵਿੱਚ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਜਨਤਕ ਤੌਰ ਤੇ ਕੁੜੀ ਤੋਂ ਮੁਆਫੀ ਮੰਗੀ ਜਾਵੇ, ਭਵਿੱਖ ਵਿੱਚ ਅਜਿਹਾ ਨਾ ਕੀਤਾ ਜਾਵੇ, ਇਸ ਲਈ ਹਦਾਇਤਾਂ ਵੀ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਜਾਂਚ ਤੱਕ ਫਾਈਨਲ ਨਤੀਜੇ ਨੂੰ ਰੋਕਿਆ ਜਾਵੇ। ਆਰਜੇਐਸ ਦੀ ਭਰਤੀ ਪ੍ਰਕਿਰਿਆ ਦੇਣ ਦੇ ਲਈ ਇਹ ਕੁੜੀ ਪਹੁੰਚੀ ਸੀ। ਆਰਜੇਐਸ ਜੁਡੀਸ਼ੀਅਲ ਸਰਵਿਸਿਜ਼ ਦਾ ਐਗਜ਼ਾਮ ਹੁੰਦਾ ਹੈ ਰਾਜਸਥਾਨ ਵਿੱਚ। ਤਰਨਤਾਰਨ ਦੇ ਪਿੰਡ ਫਿਲੌਕੇ ਦੀ ਰਹਿਣ ਵਾਲੀ ਇੱਕ ਅੰਮ੍ਰਿਤਧਾਰੀ ਕੁੜੀ ਗੁਰਪ੍ਰੀਤ ਕੌਰ ਨੇ ਇਲਜ਼ਾਮ ਲਗਾਇਆ ਹੈ ਕਿ ਉਸ ਨੂੰ ਰਾਜਸਥਾਨ ਜੁਡੀਸ਼ੀਅਲ ਸਰਵਿਸਿਜ਼ ਯਾਨੀ ਕਿ ਆਰਜੇਐਸ ਦੀ ਭਰਤੀ ਪ੍ਰੀਖਿਆ ਵਿੱਚ ਬੈਠਣ ਨਹੀਂ ਦਿੱਤਾ ਗਿਆ ਤੇ ਹੁਣ ਇਹ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ ਹੈ। ਇਸ ਕੁੜੀ ਦਾ ਇੱਕ ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਨੂੰ ਕੜਾ ਤੇ ਉਥੇ ਹੀ ਕਿਰਪਾਨ ਪਾ ਕੇ ਇਮਤਿਹਾਨ ਵਿੱਚ ਬੈਠਣ ਤੋਂ ਰੋਕਿਆ ਗਿਆ। ਇਹ ਵੀ ਕਹਿਣਾ ਹੈ ਕਿ ਆਰਟੀਕਲ ਪੱਚੀ ਵਿੱਚ ਲਿਖਿਆ ਹੈ ਕਿ ਮੈਂ ਕਿਰਪਾਨ ਲਿਜਾ ਸਕਦੀ ਹਾਂ, ਪਰ ਇਸ ਇਮਤਿਹਾਨ ਲਈ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਖਾਸ ਆਦੇਸ਼ ਹਨ ਕਿ ਕਿਰਪਾਨ ਜਾਂ ਫਿਰ ਕੜਾ ਕੁਝ ਵੀ ਲਿਜਾਇਆ ਨਹੀਂ ਜਾ ਸਕਦਾ। ਤੇ ਵੀਡੀਓ ਵਿੱਚ ਕੁੜੀ ਵੱਲੋਂ ਦਾਅਵਾ ਵੀ ਕੀਤਾ ਗਿਆ ਕਿ ਦਸ ਵਜੇ ਪੇਪਰ ਸ਼ੁਰੂ ਹੋਣਾ ਸੀ, ਸਵਾ ਨੌ ਵਜੇ ਐਂਟਰੀ ਸ਼ੁਰੂ ਹੋਣੀ ਸੀ ਤੇ ਮੈਂ ਸਭ ਤੋਂ ਪਹਿਲਾਂ ਆ ਕੇ ਲਾਈਨ ਵਿੱਚ ਖੜੀ ਸੀ ਤੇ ਅੰਦਰ ਗਈ, ਮੈਨੂੰ ਸਭ ਤੋਂ ਪਹਿਲਾਂ ਬਾਹਰ ਕੀਤਾ ਗਿਆ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਇਸ ਦਾ ਨੋਟਿਸ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਬਿਆਨ ਜਾਰੀ ਕਰਦਿਆਂ ਇਹ ਕਿਹਾ ਕਿ ਭਾਰਤੀ ਸੰਵਿਧਾਨ ਦੀ ਵੱਡੀ ਉਲੰਘਣਾ ਤੇ ਉੱਥੇ ਹੀ ਸਿੱਖਾਂ ਖਿਲਾਫ ਨਫ਼ਰਤੀ ਵਿਤਕਰਾ ਕਰਾਰ ਇਸ ਨੂੰ ਦਿੰਦੇ ਹੋਏ ਨਜ਼ਰ ਆਏ ਨੇ। ਤਾਂ ਹੁਣ ਇਹ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ ਹੈ ਤੇ ਇਹ ਦੱਸ ਦਈਏ ਕਿ ਹੁਣ ਜਦੋਂ ਇਹ ਮਾਮਲਾ ਸੁਪਰੀਮ ਕੋਰਟ ਪਹੁੰਚਿਆ ਹੈ ਤਾਂ ਕਈ ਮੰਗਾਂ ਕੀਤੀਆਂ ਜਾ ਰਹੀਆਂ ਨੇ ਇਸ ਮਾਮਲੇ ਨੂੰ ਲੈ ਕੇ। ਤਾਂ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ ਹੈ। ਸਿੱਖਾਂ ਖਿਲਾਫ ਨਫ਼ਰਤੀ ਵਿਤਕਰਾ ਕਰਾਰ ਜਥੇਦਾਰ ਸਾਹਿਬ ਕਹਿੰਦੇ ਹੋਏ ਨਜ਼ਰ ਆਏ। ਐਡਵੋਕੇਟ ਚਰਨਪਾਲ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਚਰਨਪਾਲ ਜੀ, ਤੁਸੀਂ ਸੁਪਰੀਮ ਕੋਰਟ ਵਿੱਚ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਉਸ ਦੇ ਵਿੱਚ ਕੀ ਮੰਗ ਕੀਤੀ ਗਈ ਹੈ?
ਹਾਂਜੀ, ਦੇਖੋ, ਰਿਪਰੈਜ਼ੈਂਟੇਸ਼ਨ ਮੈਂ ਤਿੰਨ ਅਥਾਰਟੀ ਨੂੰ ਐਡਰੈਸ ਕੀਤੀ ਹੈ। ਇੱਕ Honourable Chief Justice of India, Supreme Court, ਦੂਜੀ ਰਜਿਸਟਰਾਰ ਰਾਜਸਥਾਨ ਹਾਈ ਕੋਰਟ, ਤੀਜਾ chairperson Rajasthan Public Service Commission. ਜਿਹੜੀਆਂ ਮੰਗਾਂ ਨੇ ਉਹ ਬੜੀਆਂ ਸਪਸ਼ਟ ਨੇ ਕਿ ਵੀ ਇਹ ਜਿਹੜਾ ਐਗਜ਼ਾਮੀਨੇਸ਼ਨ ਸੀ, ਇਹ ਦੁਬਾਰਾ ਤੋਂ ਹੋਵੇ ਐਗਜ਼ਾਮੀਨੇਸ਼ਨ, ਉਹ ਅੰਮ੍ਰਿਤਧਾਰੀ ਗੁਰਸਿੱਖ ਬੱਚੀ ਨੂੰ ਵਿੱਚ ਬਿਠਾ ਕੇ ਹੋਵੇ ਉਹ ਦੁਬਾਰਾ ਤੋਂ। ਪਹਿਲੀ ਮੰਗ ਇਹ ਹੈ ਉਹਦੇ 'ਚ।
ਜੀ।
ਦੂਜਾ, ਜਿਹੜੇ ਅਧਿਕਾਰੀਆਂ ਨੇ ਉਹਦੇ ਕਕਾਰ ਪਹਿਨਣ ਤੇ ਰੋਕ ਲਾਈ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਤੇ ਕਾਰਵਾਈ ਕਰ ਕੀਤੀ ਜਾਵੇ। ਦੂਜੇ ਨੰਬਰ ਤੇ ਉਹ ਅਪੋਲੋਜੀ, ਮਤਲਬ ਓਪਨ ਮਾਫੀ ਮੰਗਣ ਪੂਰੀ ਸਿੱਖ ਕਮਿਊਨਿਟੀ ਤੋਂ। ਤੇ ਇੱਕ ਇਹ ਪੁੱਛ ਇਹ ਇਹ ਮੰਗ ਕੀਤੀ ਹੈ ਵੀ ਜਨਰਲ ਗਾਈਡਲਾਈਨਸ ਜਿਹੜੀਆਂ ਨੇ ਉਹ ਇਸ਼ੂ ਕੀਤੀਆਂ ਜਾਣ, ਤਾਂ ਜੋ ਇਨ ਫਿਊਚਰ ਵੀ ਕੋਈ ਐਦਾਂ ਦਾ ਇਨਸੀਡੈਂਟ ਨਾ ਹੋ ਜੇ।
ਚਰਨਪਾਲ ਜੀ, ਆਰਟੀਕਲ ਪੱਚੀ ਕੀ ਹੈ ਜਿਸ ਦਾ ਵਾਰ-ਵਾਰ ਹਵਾਲਾ ਦਿੱਤਾ ਜਾ ਰਿਹਾ ਹੈ? ਇਸ ਵੀਡੀਓ ਵਿੱਚ ਵੀ ਕੁੜੀ ਵੱਲੋਂ ਵੀ ਆਰਟੀਕਲ ਪੱਚੀ ਦਾ ਜ਼ਿਕਰ ਕੀਤਾ ਗਿਆ।
ਦੇਖੋ, ਆਰਟੀਕਲ ਪੱਚੀ ਪੂਰੇ ਹਿੰਦੁਸਤਾਨ ਦੇ ਵਿੱਚ ਸੰਵਿਧਾਨ ਦੇ ਵਿੱਚ ਇੱਕ ਧਾਰਮਿਕ ਚਿੰਨ੍ਹ ਨੂੰ ਮਾਨਤਾ ਮਿਲੀ ਹੈ, ਜਿਹੜਾ ਕਿ ਕਿਰਪਾਨ ਸ੍ਰੀ ਸਾਹਿਬ, ਬੀਅਰਿੰਗ ਆਫ ਇੱਕ ਕਿਰਪਾਨ ਪਹਿਨਣਾ ਜਾਂ ਕਿਰਪਾਨ ਫੜ ਕੇ ਸਿੱਖ ਜਾ ਸਕਦਾ।
ਜੀ,
ਇਹ ਇੱਕ ਸਿੱਖ ਦਾ ਰਿਲੀਜੀਅਸ ਸਿੰਬਲ ਹੈ ਜਿਹਨੂੰ ਸੰਵਿਧਾਨ ਦੇ ਵਿੱਚ ਮਾਨਤਾ ਮਿਲੀ ਹੈ, ਔਰ ਉਹਦੇ ਤੇ ਰੋਕ ਲਾਉਣ ਲੱਗੇ।
ਜੀ,
ਹੋਰ ਤਾਂ ਪਿੱਛੇ ਮਤਲਬ ਇਹਨੂੰ ਖਤਮ ਕਰਨ ਵਾਸਤੇ ਜਿਹੜੀਆਂ ਕਾਗਜ਼ਾਂ 'ਚ ਰੋਕਾਂ ਲੱਗਦੀਆਂ, ਉਹਦੇ ਬਾਰੇ ਤਾਂ ਆਪਾਂ ਨੂੰ ਪਤਾ ਹੀ ਨਹੀਂ ਨਾ।
ਜੀ।
ਸੋ ਜਿਹੜਾ ਆਰਟੀਕਲ ਪੱਚੀ ਹੈ, ਜਿੱਥੇ right to freedom of religion ਦਿੰਦਾ, ਉੱਥੇ ਸਾਨੂੰ ਕਿਰਪਾਨ ਇੱਕ ਸਿੱਖ ਦਾ ਨਿਖੜਵਾਂ ਅੰਗ ਨੂੰ ਉਹ ਕਾਨੂੰਨਨ ਮਾਨਤਾ ਦੇ ਰਿਹਾ। This is the article twenty-five. Yes.
ਕੁਝ ਸਮਾਂ ਪਹਿਲਾਂ ਇਹ ਵੀ ਕਿਹਾ ਗਿਆ ਸੀ ਵਕੀਲ ਸਾਹਿਬ ਕਿ ਕਿਸੇ ਵੀ ਤਰੀਕੇ ਦਾ ਜੇਕਰ ਧਾਰਮਿਕ ਚਿੰਨ੍ਹ ਹੋਵੇਗਾ, ਕਿਸੇ ਵੀ ਧਰਮ ਨਾਲ ਜੁੜਿਆ ਹੋਵੇਗਾ, ਬੱਚਿਆਂ ਨੂੰ ਪ੍ਰੀਖਿਆ ਦੇਣ ਤੋਂ ਨਹੀਂ ਰੋਕਿਆ ਜਾਵੇਗਾ, ਪਰ ਬਾਵਜੂਦ ਇਸ ਦੇ ਰੋਕਿਆ ਕਿਉਂ ਗਿਆ?
ਨਹੀਂ, ਦੇਖੋ, ਮੈਂ ਇਹ ਗੱਲ ਨਹੀਂ ਕਹਿੰਦਾ ਵੀ ਹੋਰ ਧਾਰਮਿਕ ਚਿੰਨ੍ਹਾਂ ਤੇ ਵੀ ਰੋਕ ਲਾਓ ਜਾਂ ਉਹਨਾਂ ਨੂੰ ਐਗਜ਼ੈਂਪਟ ਕਰੋ। ਹੋ ਸਕਦਾ ਕਿਸੇ ਹੋਰ ਜਿਹੜੇ ਧਾਰਮਿਕ ਚਿੰਨ੍ਹ ਨੇ ਉਹ ਜ਼ਰੂਰੀ ਨਾ ਹੋਣ ਵੀ।
ਜੀ।
ਹੁਣ ਕਿਰਪਾਨ ਸ੍ਰੀ ਸਾਹਿਬ ਤਾਂ ਚੌਵੀ ਘੰਟੇ ਸਿੱਖ ਨੇ ਪਹਿਨਣੀ ਹੈ ਨਾ।
ਜੀ।
ਜੇ ਉਹ ਨਹਾਉਣ ਵੀ ਜਾਂਦਾ ਤਾਂ ਸਿਰ ਤੇ ਸ੍ਰੀ ਸਾਹਿਬ ਸਿਰ ਤੋਂ ਵੱਖ ਨਹੀਂ ਕਰਦਾ, ਹਾਲਾਂਕਿ ਇੱਕ ਚਾਰ ਦੀਵਾਰੀ 'ਚ ਜਾਂਦਾ।
ਜੀ।
ਸੋ ਇਹ ਆਸਥਾ ਜੁੜੀ ਹੋਈ ਹੈ, ਸੈਕੂਲਰ ਕੰਟਰੀ ਹੈ ਸਾਡਾ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਇਹਦੇ ਲਈ ਪਹਿਲਾਂ ਵੀ ਦੋ ਹਜ਼ਾਰ ਉੱਨੀ 'ਚ ਜੱਜਮੈਂਟ ਹਾਈ ਕੋਰਟ ਦੀ ਮੈਂ ਕਰਵਾ ਚੁੱਕਿਆ। ਤੇ ਜਿਹੜੇ ਮਤਲਬ ਮੈਂ ਹੁਣ ਵਾਰ-ਵਾਰ ਦੇਖਦਾ ਜਿੱਥੇ ਵੀ ਕਿਤੇ ਕੋਈ, ਇਹਨਾਂ ਨੂੰ ਸਭ ਪਤਾ, ਜਿੰਨੇ ਮੈਂ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਤੁਹਾਨੂੰ ਕੀ ਲੱਗਦਾ ਜਿਹੜਾ ਜੱਜੀ ਦਾ ਐਗਜ਼ਾਮ ਲੈ ਰਿਹਾ ਉਹਨੂੰ ਇਹ ਨਹੀਂ ਪਤਾ ਕਾਨੂੰਨ ਕੀ ਹੈ? ਔਰ ਜਿਹਨੇ ਜੱਜ ਬਣਨ ਜਾਣਾ ਉਹਨੂੰ ਇਹ ਥ੍ਰੈਟ ਕਰ ਰਹੇ ਨੇ ਵੀ ਹਾਂ ਅਸੀਂ ਤਾਂ ਏਦਾਂ ਲਹਾ ਦਾਂਗੇ ਤੁਹਾਡੀਆਂ ਕਿਰਪਾਨਾਂ।
ਬਿਲਕੁਲ।
ਹੋ ਕੀ ਰਿਹਾ?
ਇਹ
ਇਹ ਤਾਂ ਥ੍ਰੈਟ ਹੈ। ਇਹਦੇ ਇਹ ਤਾਂ ਬਹੁਤ ਇਸ ਮੈਟਰ ਦੇ ਵਿੱਚ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ, the President as well as the Prime Minister of India should openly condemn this incident. ਜੇ ਕੋਈ ਮਿਨੋਰਿਟੀ ਕਮਿਊਨਿਟੀ ਨੂੰ ਤੁਸੀਂ ਕੀ ਟੀਜ਼ ਕਰ ਰਹੇ ਹੋ, ਇਹ this is untolerable act.
ਵਕੀਲ ਸਾਹਿਬ, ਇਸ ਤੋਂ ਪਹਿਲਾਂ ਵੀ ਹੋ ਚੁੱਕਿਆ ਹੈ, ਕਈ ਐਗਜ਼ਾਮਸ ਵਿੱਚ ਸਿੱਖਾਂ ਨੂੰ ਜਾਣ ਤੋਂ ਰੋਕਿਆ ਗਿਆ। ਕਿ ਫਿਰ ਜਦੋਂ ਇਹ ਮਾਮਲਾ ਹੁਣ ਸੁਪਰੀਮ ਕੋਰਟ ਸਾਹਮਣੇ ਜਾਵੇਗਾ, ਉਹਨਾਂ ਮਾਮਲਿਆਂ ਤੇ ਵੀ ਇਸ ਦਾ ਅਸਰ ਨਜ਼ਰ ਆਵੇਗਾ?
ਨਹੀਂ ਨਹੀਂ, ਜਿਹੜੇ ਪਹਿਲਾਂ ਇਨਸੀਡੈਂਟ ਹੋ ਗਏ, ਜਿੱਦਾਂ ਦੋ ਹਜ਼ਾਰ ਉੱਨੀ ਦਾ ਮੈਂ ਦੱਸਿਆ, ਹਰਿਆਣਾ ਗਵਰਨਮੈਂਟ ਨੇ ਉਦੋਂ ਬੀਜੇਪੀ ਦੀ ਗਵਰਨਮੈਂਟ ਸੀ ਉੱਥੇ, ਉਹਨਾਂ ਨੇ ਰੋਕ ਲਾਈ ਸੀ ਉਦੋਂ।
ਜੀ,
ਉਦੋਂ ਮਤਲਬ ਸੈਚਰਡੇ ਵਾਲੇ ਦਿਨ ਮੈਂ ਕੋਰਟ 'ਚ ਰਿਕੁਐਸਟ ਕਰਕੇ ਕੇਸ ਲਗਵਾ ਕੇ ਰਾਤੋਂ ਰਾਤ ਉਹ ਜੱਜਮੈਂਟ ਕਰਾਈ ਸੀ, ਤੇ ਕੋਰਟ ਨੇ ਕਿਹਾ ਸੀ ਵੀ ਸਿੱਖ ਕਕਾਰ ਪਹਿਨ ਕੇ ਜਾਣਗੇ, ਕੋਈ ਰੋਕ ਨਹੀਂ ਲਾ ਸਕਦਾ ਇਹਨਾਂ ਤੇ। ਤੇ ਐਵੀਏਸ਼ਨ ਡਿਪਾਰਟਮੈਂਟ ਦੀਆਂ ਰੈਗੂਲੇਸ਼ਨਸ ਨੇ, ਤੁਸੀਂ ਡੋਮੈਸਟਿਕ ਫਲਾਈਟ ਦੇ ਵਿੱਚ ਛੇ ਇੰਚ ਤੋਂ ਨੌ ਇੰਚ ਕਿਰਪਾਨ ਪਹਿਨ ਕੇ ਜਾਓਗੇ। ਕੋਈ ਮਤਲਬ ਏਅਰਪੋਰਟ ਤੇ ਰੋਕ ਲੈਂਦਾ, ਕੋਈ ਕਿਤੇ ਰੋਕ ਲੈਂਦਾ। ਇਹ ਕੀ ਹੋ ਕੀ ਰਿਹਾ? ਕਿਸੇ ਅੱਜ ਤੱਕ ਪਰਚਾ ਹੋਇਆ ਕਿਸੇ ਅਧਿਕਾਰੀ ਤੇ? ਮੈਂ ਹੁਣ ਮੈਂ ਆਪਣੇ ਪ੍ਰੋਫੈਸ਼ਨਲੀ ਵਰਕ 'ਚ ਬਿਜ਼ੀ ਸੀ।
ਜੀ।
ਚਲੋ ਕੱਲ ਮੈਨੂੰ ਬੜੀ ਪਿੰਚ ਕਰੀ, ਉਹ ਲੜਕੀ ਜਿਹੜੀ ਜੱਜ ਦੀ ਸੀਟ ਤੇ ਬੈਠਣ ਲਈ ਐਲੀਜੀਬਲ ਹੈ, ਤੁਸੀਂ ਉਹਨੂੰ ਰੋਕਤਾ। ਇਹ ਇਹ ਤੋਂ ਉੱਤੇ ਕੀ ਹੋਊਗਾ? ਇਹ ਇਹ ਤੋਂ ਮਤਲਬ ਇਸ ਤੋਂ ਮਾੜੀ ਘਟਨਾ ਕੀ ਹੋ ਸਕਦੀ ਹੈ?
ਜੀ
ਕੋਈ ਇਸ ਤੇ ਕਾਰਵਾਈ, ਮੈਂ ਇਸੇ ਕਰਕੇ ਕਿਹਾ ਵੀ ਉੱਤੇ ਪਰਚਾ ਕਰੋ ਦਰਜ, ਜਿਹੜਾ ਨੋਡਲ ਅਫਸਰ ਹੈ, ਇੱਕ ਅੱਧਾ ਟੰਗਿਆ ਹੋਊਗਾ, ਮੁੜ ਕੇ ਕੋਈ ਰੋਕੂਗਾ ਨਹੀਂ ਕਿਸੇ ਨੂੰ।
ਜੀ ਚਰਨਪਾਲ ਜੀ, ਕਾਨੂੰਨ ਕੀ ਕਹਿੰਦਾ ਹੈ ਜੇ ਇਸ ਤਰ੍ਹਾਂ ਰੋਕਿਆ ਜਾਂਦਾ ਹੈ, ਜੋ ਰੋਕਦੇ ਨੇ ਉਹਨਾਂ ਤੇ ਕੀ ਕਾਰਵਾਈ ਹੋਵੇਗੀ ਕਾਨੂੰਨ ਮੁਤਾਬਕ?
ਹਾਂਜੀ, ਦੇਖੋ, ਰਿਲੀਜੀਅਸ ਸੈਂਟੀਮੈਂਟਸ ਨੂੰ ਤਾਂ ਇੱਕ ਹਰਡਲ ਹੋਇਆ ਹੀ ਹੈ ਨਾ।
ਜੀ
ਪਰਚਾ ਦਰਜ ਕਰਨ ਵਾਲੇ, ਜਿਹੜਾ ਨਹੀਂ ਪਰਚਾ ਬਣਦਾ, ਇਹ ਖਾਕੀ ਵਰਦੀ ਵਾਲੇ ਉਹ ਵੀ ਪਰਚੇ ਕਰ ਦਿੰਦੇ ਆ, ਇਹ 'ਚ ਤਾਂ ਬਣਦਾ ਹੀ ਹੈ ਡਾਇਰੈਕਟ। ਰਿਲੀਜੀਅਸ ਸੈਂਟੀਮੈਂਟਸ ਨੂੰ ਇਹ ਹਰਟ ਨਹੀਂ ਕੀਤਾ ਇਸ ਚੀਜ਼ ਨੇ, ਮੇਰੇ ਨੂੰ ਤਾਂ ਕੀਤਾ।
ਬਿਲਕੁਲ ਬਿਲਕੁਲ। ਕਿ
ਉਹ ਇੱਕ ਸਿੱਖ ਦੇ ਜਿਹੜਾ ਕਾਨੂੰਨਨ ਮਾਨਤਾ ਸ੍ਰੀ ਸਾਹਿਬ ਲਹਾਤੀ ਤੋਂ ਵੱਡੀ ਨਿਖੇਧੀ ਕੀ ਹੋ ਸਕਦੀ ਹੈ? ਮੈਨੂੰ ਦੱਸੋ ਤਾਂ ਸਹੀ। ਕੋਈ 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 ਮਿਨਿਸਟਰੀ ਦਾ ਬੋਲਦਾ ਉੱਥੇ?
ਜੀ
ਗਵਰਨਮੈਂਟ ਕਿਹਦੀ ਹੈ? ਕਿਸੇ ਦੀ statement I? That's the reason I have written the representation to uh, C J I, then to registrar and then to chairperson uh, Rajasthan Public Service Commission.
ਜੀ ਵਕੀਲ ਸਾਹਿਬ ਆ
ਕਿਉਂਕਿ ਉਸ ਤੋਂ ਬਾਅਦ ਅੱਗੇ ਦੀ ਪ੍ਰੋਸੀਡਿੰਗ ਹੋਏਗੀ ਅਗਰ ਨਹੀਂ ਕੁਝ ਕਰਦੇ।
ਜੀ ਚਰਨਪਾਲ
ਇਹ ਕੋਈ ਇਹ ਹੈ ਵੀ ਅੱਜ ਅੱਜ ਲਹਾਤਾ, ਉਸ ਤੋਂ ਬਾਅਦ ਮਾਮਲਾ ਠੰਡਾ ਹੋ ਜਾਂਦਾ ਤੇ ਬੈਠ ਜਾਂਦੇ, ਹਰ ਕੋਈ ਘਰ ਬਹਿ ਜਾਂਦਾ।
ਜੀ ਚਰਨਪਾਲ ਜੀ, ਆਖਰੀ ਸਵਾਲ, ਜੇਕਰ ਕਾਰਵਾਈ ਹੁੰਦੀ ਹੈ ਉਹਨਾਂ ਤੇ ਜਿਨ੍ਹਾਂ ਨੇ ਰੋਕਿਆ, ਜਿਨ੍ਹਾਂ ਨੇ ਸਾਥ ਦਿੱਤਾ, ਕਿਸ ਤਰ੍ਹਾਂ ਦੀ ਕਾਰਵਾਈ ਬਣਦੀ ਹੈ ਉਹਨਾਂ ਤੇ ਕਾਨੂੰਨ ਮੁਤਾਬਕ?
ਜੀ ਦੇਖੋ, ਜਿਹੜਾ EMPLOYEE ਹੈ ਉਹਦੇ ਤੇ ਦੋ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ। ਇੱਕ ਪਰਚਾ ਦਰਜ ਹੋਣਾ ਬਣਦਾ, ਦੂਜਾ ਡਿਸਪਲਿਨਰੀ ਐਕਸ਼ਨ ਹੁੰਦਾ।
ਜੀ
ਉਹ ਹੁੰਦਾ ਉਹਦੇ ਡਿਪਾਰਟਮੈਂਟ ਦੇ ਵਿੱਚ ਉਹਦੀ ਸਸਪੈਂਸ਼ਨ ਹੋ ਜਾਣੀ, ਲਾਈਨ ਹਾਜ਼ਰ ਜਿਵੇਂ ਕਰਦੇ ਆ, ਉਹ ਸਾਰਾ ਕੁਝ ਮੈਂ ਮੰਗਿਆ।
ਜੀ
I I am praying for both the action against the concerned, ਜਿਹਨੇ ਇਹ ਐਕਟ ਤੇ ਪੋਸਟ ਤੇ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਜਿਹੜੇ ਬੰਦੇ ਨੇ।
ਜੀ ਹੁਣ ਤੱਕ ਕੋਈ ਰਿਸਪੌਂਸ ਆਇਆ ਤੁਹਾਨੂੰ?
ਨਹੀਂ, ਫਿਲਹਾਲ ਤੇ ਕੋਈ ਰਿਸਪੌਂਸ ਨਹੀਂ ਆਇਆ। ਮੈਂ ਕੱਲ ਵੀ ਸੁਪਰੀਮ ਕੋਰਟ ਜਾਂ ਦਿੱਲੀ ਜਾ ਰਿਹਾ, ਇਫ ਕੋਈ ਲੋੜ ਪਈ ਤਾਂ ਮੈਂ ਮਿਲ ਕੇ ਜ਼ਰੂਰ ਉੱਥੇ ਰਿਕੁਐਸਟ ਕਰੂੰਗਾ ਵੀ ਇਹਨੂੰ ਇਮੀਡੀਏਟਲੀ।
ਜੀ
ਹਾਂ, ਉਹ 'ਚ ਮੈਂ ਇੱਕ ਹੋਰ ਵੀ ਮੰਗ ਕੀਤੀ ਹੈ ਵੀ ਜਿੰਨੀ ਦੇਰ ਤੱਕ ਇਹ ਮੇਰਾ ਮਸਲਾ ਹੱਲ ਨਹੀਂ ਹੋ ਜਾ ਹੁੰਦਾ, ਉਨੀ ਦੇਰ ਤੱਕ ਫਾਈਨਲ ਡੈਕਲੇਰੇਸ਼ਨ ਆਫ ਰਿਜ਼ਲਟ ਹੈ ਜਿਹੜਾ ਉਹ ਰੋਕਿਆ ਜਾਵੇ। ਉਨੀ ਦੇਰ ਜਿਹੜੀ ਭਰਤੀ ਪ੍ਰਕਿਰਿਆ ਇਹ ਜੱਜਸ ਦੀ ਰਾਜਸਥਾਨ ਜੁਡੀਸ਼ਰੀ ਦੇ ਵਿੱਚ, ਉਹਨੂੰ ਰੋਕਿਆ ਜਾਵੇ ਜਿੰਨੀ ਦੇਰ ਤੱਕ ਇਹਦਾ ਮੇਰਾ ਹੱਲ ਨਹੀਂ ਹੁੰਦਾ।
ਜੀ
ਨਹੀਂ ਹੱਲ ਹੋਊਗਾ, then courts are there, ਅਸੀਂ ਲੀਗਲ ਰੀਕੋਰਸ ਲਵਾਂਗੇ ਅਕੋਰਡਿੰਗਲੀ।
ਜੀ ਜੀ ਬਹੁਤ
ਵੈਸੇ ਤਾਂ ਮੈਂ ਉਮੀਦ ਕਰਦਾ ਕਿ ਇਹ ਅਸੀਂ ਆਪਣਾ ਲੀਗਲ ਰਾਈਟ ਕਲੇਮ ਕਰ ਰਹੇ ਹਾਂ ਤੇ ਆਨਰੇਬਲ ਚੀਫ ਜਸਟਿਸ ਇਹ 'ਚ ਇੰਟਰਵੇਨ ਕਰਕੇ ਕੋਈ ਨਾ ਕੋਈ ਆਰਡਰ ਜ਼ਰੂਰ ਕਰਨਗੇ।
ਜੀ ਜੀ ਬਹੁਤ ਸ਼ੁਕਰੀਆ ਚਰਨਪਾਲ ਜੀ ਸਾਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਤਾਂ ਅੰਮ੍ਰਿਤਧਾਰੀ ਕੁੜੀ ਨੂੰ ਪ੍ਰੀਖਿਆ ਦੇਣ ਤੋਂ ਰੋਕਣ ਦੇ ਮਾਮਲੇ ਦੇ ਵਿੱਚ ਹੁਣ ਸੁਪਰੀਮ ਕੋਰਟ ਕੀ ਕਾਰਵਾਈ ਕਰਦੀ ਹੈ, ਕਿਉਂਕਿ ਹੁਣ ਚੀਫ ਜਸਟਿਸ ਨੂੰ ਰਿਪਰੈਜ਼ੈਂਟੇਸ਼ਨ ਭੇਜ ਦਿੱਤੀ ਗਈ ਹੈ। ਚੀਫ ਜਸਟਿਸ ਅੱਗੇ ਕੀ ਕਾਰਵਾਈ ਕਰਦੇ ਉਹ ਵੇਖਣਾ ਅਹਿਮ ਰਹੇਗਾ। ਪ੍ਰੀਖਿਆ ਮੁੜ ਤੋਂ ਕਰਾਉਣ ਦੀ ਮੰਗ ਕੀਤੀ ਗਈ ਹੈ।
ਤੇ ਰੋਕਣ ਵਾਲਿਆਂ ਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਇਸ ਕੁੜੀ ਦੀ ਮੁੜ ਤੋਂ ਪ੍ਰੀਖਿਆ ਕਰਵਾਈ ਜਾਵੇ, ਜਨਤਕ ਤੌਰ ਤੇ ਕੁੜੀ ਤੋਂ ਮੁਆਫੀ ਮੰਗੀ ਜਾਵੇ, ਭਵਿੱਖ ਵਿੱਚ ਅਜਿਹਾ ਨਾ ਕੋਈ ਕਰੇ ਇਸ ਲਈ ਹਦਾਇਤਾਂ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਜਾਂਚ ਤੱਕ ਫਾਈਨਲ ਨਤੀਜੇ ਨੂੰ ਰੋਕਿਆ ਜਾਵੇ, ਇਹ ਵੀ ਇਸ ਮੇਲ ਵਿੱਚ ਮੰਗ ਕੀਤੀ ਗਈ ਹੈ। ਆਰਜੇਐਸ ਦੀ ਭਰਤੀ ਪ੍ਰੀਖਿਆ ਦੇਣ ਲਈ ਅੰਮ੍ਰਿਤਧਾਰੀ ਕੁੜੀ ਪਹੁੰਚੀ ਸੀ, ਤਰਨਤਾਰਨ ਦੀ ਰਹਿਣ ਵਾਲੀ ਸੀ ਤੇ ਗੁਰਪ੍ਰੀਤ ਕੌਰ ਨੇ ਇਲਜ਼ਾਮ ਲਗਾਏ ਨੇ ਕਿ ਰਾਜਸਥਾਨ ਜੁਡੀਸ਼ੀਅਲ ਸਰਵਿਸਿਜ਼ ਦੀ ਭਰਤੀ ਪ੍ਰਕਿਰਿਆ ਵਿੱਚ ਬੈਠਣ ਤੋਂ ਰੋਕਿਆ ਗਿਆ ਹੈ। ਹੁਣ ਸੁਪਰੀਮ ਕੋਰਟ ਮਾਮਲਾ ਪਹੁੰਚ ਚੁੱਕਿਆ ਹੈ ਤੇ ਸੁਪਰੀਮ ਕੋਰਟ ਵਿੱਚ ਅਗਲੇਰੀ ਕਾਰਵਾਈ ਕੀ ਹੁੰਦੀ ਹੈ, ਜਿਨ੍ਹਾਂ ਨੇ ਰੋਕਿਆ ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ, ਤਾਂ ਜੋ ਅੱਗੇ ਹੋਣ ਵਾਲੇ ਐਗਜ਼ਾਮਸ ਵਿੱਚ ਕਿਸੇ ਨੂੰ ਨਾ ਰੋਕਿਆ ਜਾਵੇ, ਇਹ ਵੇਖਣਾ ਆਪਣੇ ਆਪ ਵਿੱਚ ਅਹਿਮ ਰਹੇਗਾ।